ਨਿੱਕੀ ਜਿਹੀ ਖਿੜਕੀ 'ਚ ਛੁਪਿਆ ਵੱਡਾ ਸੱਚ, ਦਾਸਤਾਨ ਨਾਰੀ ਨਿਕੇਤਨ। jalandhar ਦੇ ਨਕੋਦਰ ਰੋਡ ਤੇ ਇੱਕ ਖਿੜਕੀ ਅਜਿਹੀ ਹੈ ਜੋ ਅਜਿਹੇ ਸੱਚ ਨੂੰ ਬਿਆਨ ਕਰਦੀ ਹੈ ਜਿਸ ਨੂੰ ਸੁਣ ਕੇ ਰੂਹ ਕੰਬ ਜਾਂਦੀ ਹੈ। ਇਹਨਾਂ ਲੋਕਾਂ ਦਾ ਨਾ ਕੋਈ ਈਮਾਨ ਹੈ, ਨਾ ਧਰਮ ਹੈ, ਨਾ ਦੀਨ ਹੈ। ਇਹ ਲੋਕ ਆਪਣੇ ਸਵਾਰਥ ਲਈ ਇਹ ਪਾਪ ਕਰਦੇ ਹਨ, ਇਸ ਲਈ ਇਹਨਾਂ ਨੂੰ ਮਾਫੀ ਨਹੀਂ ਹੈ। ਪਰ ਨਾਰੀ ਨਿਕੇਤਨ ਵਰਗੀਆਂ ਸੰਸਥਾਵਾਂ ਅਜਿਹੇ ਸਮਾਜ ਲਈ ਵਰਦਾਨ ਹਨ। ਇਹ ਖਿੜਕੀ ਅਜਿਹੀ ਖਿੜਕੀ ਹੈ ਜਿੱਥੇ ਨਾ ਚਾਹੀ ਨਵੀਂ ਜਨਮੀ ਬੱਚੀ ਨੂੰ ਇੱਥੇ ਸਾਡੇ ਸਵਾਰਥੀ ਲੋਕ ਰੱਖ ਦਿੰਦੇ ਹਨ। ਇਹ ਜ਼ਿਆਦਾਤਰ ਉਹ ਲੋਕ ਹਨ ਜੋ ਸ਼ਾਦੀ ਤੋਂ ਪਹਿਲਾਂ ਅਜਿਹੇ ਪਾਪ ਕਰਦੇ ਹਨ। ਪੂਰੀ ਦੁਨੀਆ 'ਚ ਮਸ਼ਹੂਰ ਪੁਸ਼ਪਾ ਗੁਜਰਾਲ ਨਾਰੀ ਨਿਕੇਤਨ ਪਿਛਲੇ 50 ਸਾਲਾਂ ਤੋਂ ਇਸੇ ਤਰ੍ਹਾਂ ਸੇਵਾ ਨਿਭਾ ਰਿਹਾ ਹੈ। ਸਰਕਾਰ ਦੁਆਰਾ ਬੱਚੀਆਂ ਨੂੰ ਗੋਦ ਲੈਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਇਸ ਵੇਲੇ 40 ਬੱਚੇ ਹਨ, ਜਿਨ੍ਹਾਂ ਵਿੱਚੋਂ 14 ਬੱਚੇ ਵੱਖ-ਵੱਖ ਦੇਸ਼ਾਂ ਵਿੱਚ ਜਾ ਚੁੱਕੇ ਹਨ।
ਮੇਰਾ ਨਾਮ ਸ਼ਿੰਦਰਪਾਲ ਕੌਰ ਹੈ। ਮੈਂ ਮਜੀਠਾ ਰੋਡ ਸ੍ਰੀ ਗੁਰੂ ਨਾਨਕ ਦੇਵ ਹਸਪੀਟਲ 'ਚ ਮੈਂ 27-28 ਸਾਲ ਜੌਬ ਕੀਤੀ ਹੈ ਤੇ ਉਸ ਤੋਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਮੈਂ ਦਰਬਾਰ ਸਾਹਿਬ ਜਾਂਦੀ ਹੁੰਦੀ ਸੀ ਤੇ ਜਿੰਨੀ ਸੇਵਾ ਹੋ ਸਕੇ ਮੈਂ ਬੱਚਿਆਂ ਦੀ ਵੀ ਸਰਵਿਸ ਕਰਦੀ ਹੁੰਦੀ ਸੀ, ਜਿੰਨੀ ਮੇਰੇ ਕੋਲ ਹੋ ਸਕਦੀ ਸੀ। ਪਰ ਮੇਰੇ ਮਨ ਵਿੱਚ ਆਇਆ ਕਿ ਮੈਂ ਸਾਰੀ ਉਮਰ ਆਪਣੇ ਬੱਚਿਆਂ ਦਾ ਕੀਤਾ ਹੈ ਤੇ ਮੈਂ ਕਿਉਂ ਨਾ ਹੋਵੇ ਵੀ ਉਹਨਾਂ ਬੱਚਿਆਂ ਦਾ ਕਰਾਂ ਜਿਨ੍ਹਾਂ ਦਾ ਕੋਈ ਨਹੀਂ ਹੈਗਾ। ਇਸ ਕਰਕੇ ਮੈਂ ਇਹ ਲੈ ਕੇ ਇੱਥੇ ਆਈ। ਇਸ ਤੋਂ ਬਾਅਦ ਹੁਣ ਮੇਰੇ ਬੱਚੇ, ਜਦੋਂ ਮੈਂ ਇਹਨਾਂ ਦੇ ਲੁੱਕ ਆਫਟਰ ਕਰਦੀ ਹਾਂ, ਮੈਡੀਸਨ ਦਿੰਦੀ ਹਾਂ ਜਾਂ ਪਿਆਰ ਦੇ ਨਾਲ ਦੁੱਧ ਜਿਹੜਾ ਸਟਰਲਾਈਜੇਸ਼ਨ ਲਈ ਕਹਿੰਦੀ ਹਾਂ ਪੂਰੀ ਤਰ੍ਹਾਂ ਵੀ ਕਿਵੇਂ ਹੱਥ ਧੋ ਕੇ ਦੁੱਧ ਦੇਣਾ ਹੈ, ਕਿਵੇਂ ਇਹਨਾਂ ਦੀ ਪੋਟੀ ਜਿਹੜੀ ਆ ਉਹ ਸਾਫ਼ ਕਰਕੇ ਫਿਰ ਹੱਥ ਧੋ ਕੇ ਫਿਰ ਇਹਨਾਂ ਨੂੰ ਅਟੈਂਡ ਕਰਨਾ ਬੱਚਿਆਂ ਨੂੰ। ਤੇ ਇਸ ਕਰਕੇ ਇੱਕ ਇੱਕ ਬੱਚੇ ਦਾ ਜਿਹੜਾ ਧਿਆਨ ਦੇਣਾ 24 ਆਵਰ। ਕਈ ਵਾਰੀ ਮੈਨੂੰ ਘਰ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਉਹ ਭੁੱਲ ਜਾਂਦੀਆਂ, ਇੰਨਾ ਇੰਨਾ ਬੱਚਿਆਂ ਨੇ ਮੇਰੇ ਕੋਲੋਂ।
ਮੈਂ ਅੰਜਨਾ ਤਲਵਾਰ, ਜਨਰਲ ਸੈਕਟਰੀ ਨਾਰੀ ਨਿਕੇਤਨ। ਨਾਰੀ ਨਿਕੇਤਨ ਮਾਤਾ ਪੁਸ਼ਪਾ ਗੁਜਰਾਲ ਔਰ ਸ਼੍ਰੀ ਅਵਤਾਰ ਨੰਦ ਗੁਜਰਾਲ ਨੇ 1958 ਦੇ ਵਿੱਚ ਸਟਾਰਟ ਕੀਤਾ ਸੀ। ਇਹ ਬਸਤੀ 9 ਤੋਂ ਸਟਾਰਟ ਹੋਇਆ ਸੀ। ਇੱਕ ਕਮਰਾ ਅਸੀਂ ਕਿਰਾਏ ਤੇ ਲੈ ਕੇ ਉਦੋਂ ਸਟਾਰਟ ਹੋਇਆ, ਜਿਹੜੇ ਕਿ ਸਾਡੇ ਕੋਲ ਅਡਾਪਟ ਨਹੀਂ ਸੀ ਹੁੰਦੇ, ਕਿਉਂਕਿ ਉਸ ਵੇਲੇ ਅਡਾਪਸ਼ਨ ਜਿਹੜੀ ਹੈ ਬਹੁਤ ਘੱਟ ਸੀ ਔਰ ਬੱਚੇ ਸਾਨੂੰ ਪਾਲਣੇ ਪੈਂਦੇ ਸੀ। ਔਰ ਉਹ ਬੱਚੇ ਜਿਸ ਵੇਲੇ ਪਾਲ ਕੇ ਅਸੀਂ ਉਹਨਾਂ ਨੂੰ ਪੜ੍ਹਾਉਂਦੇ ਸੀ, ਸਿਲਾਈ ਸਿਖਾਉਂਦੇ ਸੀ, ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕੋਈ ਨਾ ਕੋਈ ਟ੍ਰੇਨਿੰਗ ਦੇ ਕੇ ਫਿਰ ਅਸੀਂ ਉਹਨਾਂ ਦੀ ਸ਼ਾਦੀ ਕਰਦੇ ਸੀ।